ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਇਤਿਹਾਸਕ ਲੜੀ ਨੂੰ ਅੱਗੇ ਤੋਰਦੇ ਹੋਏ ਦੋ ਜੂਨ ਨੂੰ ਘਮਸਾਨ ਦਾ ਜੰਗ ਅੰਮ੍ਰਿਤਸਰ ਹਰਿਮੰਦਰ ਸਾਹਿਬ ਅਕਾਲ ਤਖਤ ਤੇ ਹੋਇਆ, ਜਿਸ ਵੇਲੇ ਵੱਖ-ਵੱਖ ਮੋਰਚਿਆਂ ਦੇ ਉੱਤੇ ਗੋਲਾਬਾਰੀ ਕੀਤੀ ਗਈ, ਅੱਗੋਂ ਕੋਈ ਜਵਾਬ ਨਹੀਂ ਆਇਆ। ਇਸ ਤੋਂ ਫੌਜ ਦੇ ਵੱਡੇ ਜਰਨੈਲਾਂ ਨੂੰ ਸਮਝ ਲੱਗ ਗਈ ਕਿ ਇਹ ਕੋਈ ਆਮ ਇਨਸਾਨ ਅੱਗੇ ਲੜਨ ਵਾਲਾ ਨਹੀਂ। ਜਦੋਂ ਖੋਜ ਕੀਤੀ ਪਤਾ ਲੱਗਾ ਉਹ ਕੌਣ ਹੈ ਯੋਧਾ, ਤੇ ਪਿਆਰਿਓ ਸਮਝ ਲੱਗੀ ਕਿ ਜਿਹੜਾ ਬਾਨਵੇਂ ਹਜ਼ਾਰ ਮੁਸਲਮਾਨ ਫੌਜੀਆਂ ਨੂੰ ਸਰੈਂਡਰ ਕਰਾਉਣ ਵਾਲਾ ਹੈ ਉਹ ਯੋਧਾ ਹੈ ਅਗਲੇ ਬੰਨੇ ਜਨਰਲ ਸ਼ਬੇਗ ਸਿੰਘ। ਕੂਟਨੀਤਕ, ਰਣਨੀਤਕ, ਜੰਗੀ ਨੀਤੀ ਦਾ ਮਾਹਿਰ। ਔਰ ਜਿਸ ਵੇਲੇ ਪਿਆਰਿਓ ਕੋਈ ਵੀ ਆਪਾਂ ਕੰਮ ਕਰੀਏ, ਉਸ ਕੰਮ ਦਾ ਉਸ ਕੰਮ ਨੂੰ ਨਜ਼ਰਅੰਦਾਜ਼ ਕੀਤਾ ਜਾਵੇ, ਉਸ ਕੰਮ ਦਾ ਮੁੱਲ ਨਾ ਪਾਇਆ ਜਾਵੇ, ਜਾਂ ਚੰਗੇ ਕੰਮ ਕੀਤੇ ਹੋਏ ਦੀ ਪਰਥਾਏ ਉਸ ਨੂੰ ਮਾੜਾ ਗਿਣਿਆ ਜਾਵੇ, ਤੇ ਉਹਦੇ ਮਨ ਤੇ ਏਡੀ ਵੱਡੀ ਸੱਟ ਵੱਜਦੀ ਹੈ। ਪਿਆਰਿਓ, ਬਾਨਵੇਂ ਹਜ਼ਾਰ ਫੌਜੀਆਂ ਦਾ ਸਰੈਂਡਰ ਕਰਾਉਣ ਵਾਲਾ ਜਨਰਲ ਸ਼ਬੇਗ ਸਿੰਘ ਜਦੋਂ ਅਖੀਰ ਫੌਜ ਦੇ ਵਿੱਚੋਂ ਅਹੁਦਿਆਂ ਦਾ ਸਮਾਂ ਆਇਆ, ਵੱਡਾ ਅਹੁਦਾ ਪ੍ਰਾਪਤ ਹੋਣਾ ਸੀ, ਤੇ ਪਿਆਰਿਓ ਹਿੰਦੁਸਤਾਨ ਦੀ ਸਰਕਾਰ ਨੂੰ ਗਵਾਰਾ ਨਹੀਂ ਸੀ ਕੋਈ ਕੋਈ ਖਾਲਸਾ, ਕੋਈ ਸਿੱਖ ਫੌਜ ਦਾ ਜਿਹੜਾ ਵੱਡਾ ਅਫਸਰ ਬਣ ਜਾਵੇ। ਅਤਿ ਕਥਨੀ ਨਹੀਂ ਪਿਆਰਿਓ, ਅੱਜ ਵੀ ਸਿੱਖ ਫੌਜ ਦੇ ਵਿੱਚ ਵੱਡੇ ਵੱਡੇ ਅਫਸਰ ਜਿਹੜੇ ਯੋਧੇ ਨੇ, ਉਹਨਾਂ ਦੇ ਅੱਜ ਵੀ ਬਿਆਨ ਆ ਰਹੇ ਨੇ। ਜਿਹੜਾ ਸਾਡੀ ਫੌਜ ਦਾ ਵੱਡਾ ਅਫਸਰ ਹੈ ਸਿੱਖ ਫੌਜੀ, ਉਹ ਅੱਜ ਵੀ ਅੱਗੋਂ ਸਰਕਾਰਾਂ ਨੂੰ ਘੂਰਦਾ ਪਿਆ ਹੈ, ਜੋ ਕਿ ਸੋਸ਼ਲ ਮੀਡੀਆ ਤੇ ਆਪਾਂ ਰੋਜ਼ਾਨਾ ਹੀ ਵੇਖਦੇ ਹਾਂ, ਉਹਨਾਂ ਦੀਆਂ ਕਮੀਆਂ ਨੂੰ ਗਿਣਾਉਂਦਾ ਹੈ। ਪਰ ਸੱਚ ਬੋਲਣ ਵਾਲੇ ਦਾ ਪਿਆਰਿਓ ਸਮਾਂ ਥੋੜ੍ਹਾ ਸਮਾਂ ਹੁੰਦਾ। ਸੋ ਕਹਿਣ ਦਾ ਭਾਵ ਕਿ ਜਨਰਲ ਸ਼ਬੇਗ ਸਿੰਘ ਨੂੰ ਅਖੀਰ ਜਦੋਂ ਪੈਨਸ਼ਨ ਸਾਰਾ ਕੁਛ ਉਹਦਾ ਰਿਕਾਰਡ ਬਣਨਾ ਸੀ ਪਿਆਰਿਓ, ਇੱਕ ਝੂਠੀ ਤੋਹਮਤ ਲਾ ਕੇ ਫੌਜ ਤੋਂ ਵੱਖਰਿਆ ਕਰ ਦਿੱਤਾ। ਕਿਉਂਕਿ ਪਰਸੋਂ ਵੀ ਆਪਾਂ ਇਹੀ ਵਿਚਾਰ ਕੀਤੀ ਸੀ ਕਿ ਜਿਹੜੇ ਚੰਗੇ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਸਾਡੇ ਲੋਕ ਜਾਂ ਸਾਡੀਆਂ ਸਰਕਾਰਾਂ ਅੱਗੇ ਨਹੀਂ ਆਉਣ ਦਿੰਦੀਆਂ, ਰਹਿਣ ਨਹੀਂ ਦਿੰਦੀਆਂ, ਖਤਮ ਕਰ ਦਿੰਦੀਆਂ ਨੇ, ਜਿਵੇਂ ਦੀਪ ਸਿੱਧੂ ਵਰਗੇ ਯੋਧੇ। ਹੋਰ ਵੀ ਬੇਅੰਤ ਅਤਕਥਨੀ ਨਹੀਂ ਹੈ। ਜਨਰਲ ਸ਼ਬੇਗ ਸਿੰਘ ਨੂੰ ਸਜ਼ਾ ਲਾ ਕੇ ਵੱਖਰਾ ਕਰਤਾ। ਮਨ ਤੇ ਏਡੀ ਵੱਡੀ ਠੇਸ ਪਹੁੰਚੀ ਤੇ ਪਿਆਰਿਓ, ਠੇਸ ਨੂੰ ਲੈ ਕੇ ਚੌਂਕ ਮਹਿਤੇ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਕੋਲ ਆ ਗਿਆ। ਜਦੋਂ ਸੰਤਾਂ ਦੀ ਸ਼ਰਨ ਦੇ ਵਿੱਚ ਆਇਆ, ਸਮਾਂ ਮੰਗਿਆ, ਸੰਤ ਜੀ ਨੇ ਬੜੇ ਪਿਆਰ ਨਾਲ ਬਿਠਾਇਆ, ਪੁੱਛਿਆ, ਸਾਰੀ ਵਿਥਿਆ ਸੁਣਾਈ। ਤੇ ਸੰਤ ਜੀ ਤਾਂ ਅੱਗੇ ਇਹਨਾਂ ਸਰਕਾਰਾਂ ਦੇ ਮਾਰੇ, ਇਹਨਾਂ ਸਰਕਾਰਾਂ ਦੇ ਗਲਤ ਕੀਤੇ ਵਤੀਰੇ ਤੋਂ ਸਿੱਖ ਕੌਮ ਵਾਸਤੇ ਅੱਗੇ ਦੁਖੀ ਸਨ, ਉਹਨਾਂ ਦਾ ਹਿਰਦਾ ਹੋਰ ਦੁਖੀ ਹੋ ਗਿਆ। ਕਹਿਣ ਲੱਗੇ, ਜਨਰਲ ਸ਼ਬੇਗ ਸਿੰਘ, ਅੱਜ ਤੋਂ ਤੂੰ ਮੇਰਾ ਭਰਾ ਤੇ ਮੈਂ ਤੇਰਾ ਭਰਾ, ਜੋ ਵੀ ਕਰੇਗਾ ਤੂੰ ਆਪਣੀ ਮਰਜ਼ੀ ਅਨੁਸਾਰ ਕਰ। ਤੇ ਪਿਆਰਿਓ, ਉਸ ਦਿਨ ਤੋਂ ਲੈ ਕੇ ਮੋਰਚਾ ਬੰਦੀ ਕੀਤੀ ਤੇ ਉਧਰੋਂ ਜੂਨ ਤਿੰਨ ਤਰੀਕ ਨੂੰ ਜਿਸ ਵੇਲੇ ਘੰਟਾ ਘਰ ਦੇ ਵਿੱਚੋਂ ਜਿਹੜੀ ਫੌਜ ਸੀ ਉਹ ਦੋ ਬਟਾਲੀਅਨ, ਇੱਕ ਬਟਾਲੀਅਨ ਅੰਦਰ ਵਾੜੀ ਗਈ, ਦੂਸਰੀ ਤਿਆਰ ਰੱਖੀ ਹੈ, ਤੀਸਰੀ ਉਹਦੇ ਪਿੱਛੇ ਤਿਆਰ ਹੈ। ਜਿਸ ਵੇਲੇ ਉਹ ਘੰਟਾ ਘਰ ਵਾਲੇ ਪਾਸੇ ਤੋਂ ਪਿਆਰਿਓ ਉਤਰ ਕੇ ਥੱਲੇ ਰੇਂਗ ਕੇ ਜਾਣ ਲੱਗੇ ਤੇ ਪਿਆਰਿਓ ਬਸ ਇੱਕਦਮ ਘੁੱਪ ਹਨੇਰਾ ਹੋ ਗਿਆ ਤੇ ਹਾਏ ਹਾਏ ਤੇ ਮਰੋ ਮਰੋ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਇੱਕ ਇੱਕ ਗੋਲੀ ਤਿੰਨਾਂ ਤਿੰਨਾਂ ਦੇ ਵਿੱਚ ਦੀ ਫੌਜੀਆਂ ਦੇ ਨਿਕਲ ਰਹੀ ਸੀ। ਕਿਉਂ? ਕਿਉਂਕਿ ਮੋਰਚਾਬੰਦੀ ਜਨਰਲ ਸ਼ਬੇਗ ਸਿੰਘ ਦੀ ਕੀਤੀ ਸੀ। ਅਕਾਲ ਤਖਤ ਦੇ ਥੱਲੇ ਘੱਟੋ ਘੱਟ ਤੀਹ ਤੋਂ ਵੱਧ ਐਲਮ ਦੀਆਂ ਬੀੜੀਆਂ ਸਨ ਔਰ ਉਹਨਾਂ ਦੇ ਛੋਟੇ ਛੋਟੇ ਝਰੋਖੇ ਤੇ ਨੀਤੀ ਏਡੀ ਵੱਡੀ ਪਿਆਰਿਓ ਕਿ ਇੱਕ ਗਿੱਠ ਤੋਂ ਵੀ ਧਰਤੀ ਤੋਂ ਇੱਕ ਗਿੱਠ ਮਘੋਰੇ ਛੋਟੇ ਛੋਟੇ ਕੀਤੇ ਸਨ ਕਿ ਕੋਈ ਵੀ ਫੌਜੀ ਜਿਹੜਾ ਆਵੇਗਾ, ਜੇ ਜਦੋਂ ਉਹਨੂੰ ਗੋਲੀ ਲੱਗੇਗੀ, ਲੱਤਾਂ ਦੇ ਵਿੱਚ ਲੱਗੇਗੀ, ਥੱਲੇ ਡਿੱਗੇਗਾ ਤੇ ਫਿਰ ਦੂਜੀ ਵੀ ਵੱਜੇਗੀ। ਪਿਆਰਿਓ, ਇਸ ਹਿਸਾਬ ਦੇ ਨਾਲ ਉੱਥੇ ਪਹਿਲੀ ਕੁਮਕ ਖਤਮ ਹੋਈ, ਦੂਜੀ ਖਤਮ ਹੋਈ, ਤੀਜੀ ਭੇਜਣ ਦਾ ਉਹਨਾਂ ਦਾ ਹੀਆ ਨਹੀਂ ਪਿਆ। ਉੱਥੇ ਹੀ ਉਹਨਾਂ ਨੇ ਰੋਕ ਲਗਾ ਦਿੱਤੀ ਕਿ ਮਤ ਭੇਜੋ ਫੌਜੀ, ਇੱਥੇ ਅਗਲੇ ਬੰਨੇ ਜਨਰਲ ਸ਼ਬੇਗ ਸਿੰਘ ਬੈਠਾ ਜੀ। ਹੁਣ ਜ਼ਖਮੀਆਂ ਨੂੰ ਚੁੱਕਣ ਵਾਸਤੇ ਮਿੰਨਤਾਂ ਕਰਦੇ ਨੇ, ਸਪੀਕਰਾਂ ਰਾਹੀਂ ਅਨਾਊਂਸਮੈਂਟਾਂ ਹੁੰਦੀਆਂ ਨੇ, ਸੰਤ ਜਰਨੈਲ ਸਿੰਘ ਜੀ ਤੁਸੀਂ ਸਾਡੇ ਜ਼ਖਮੀ ਸਾਥੀਆਂ ਨੂੰ ਚੁੱਕ ਲੈਣ ਦਿਓ, ਕਿੱਡੀ ਵੱਡੀ ਹਾਰ ਹੋਵੇਗੀ ਪਿਆਰਿਓ ਉਸ ਟਾਈਮ ਤੇ ਵੱਡੀ ਹਿੰਦੁਸਤਾਨ ਫੌਜ ਦੀ, ਜਿਸ ਵੇਲੇ ਜਿਹਦੇ ਨਾਲ ਯੁੱਧ ਲਾਇਆ ਹੋਵੇ ਉਹਦੇ ਅੱਗੇ ਮਿੰਨਤ ਕਰਨੀ ਪਵੇ। ਤੇ ਪਿਆਰਿਓ, ਇਸੇ ਹੀ ਗੱਲ ਦੇ ਪਰਥਾਏ ਜਿਸ ਵੇਲੇ ਫੌਜ ਨੇ ਬੇਨਤੀ ਕੀਤੀ ਤੇ ਅੱਗੋਂ ਪਿਆਰਿਓ ਸਿੱਖ ਹੋਵੇ ਗੁਰੂ ਨੂੰ ਪ੍ਰਣਾਇਆ ਹੋਇਆ ਹੋਵੇ, ਗੁਰੂ ਦੇ ਅੱਗੇ ਅਰਦਾਸ ਬੇਨਤੀ ਕੀਤੀ ਤੇ ਪਿਆਰਿਓ, ਨਿਮਾਣਿਆਂ ਦਾ ਮਾਨ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ। ਜਿਹੜਾ ਵੀ ਗੁਰੂ ਘਰ ਦੇ ਵਿੱਚ ਆਪਣਾ ਸਮਾਂ ਤੱਕ ਕੇ ਆ ਗਿਆ, ਜਿਹੜਾ ਗੁਰੂ ਘਰ ਦੇ ਵਿੱਚ ਨਿਮਾਣਾ ਹੋ ਕੇ ਆ ਗਿਆ, ਉਹਨਾਂ ਨੂੰ ਮਾਣ ਮਿਲਦਾ ਹੈ। ਉਹਨਾਂ ਦੀ ਅਪੀਲ ਤੇ ਉਸੇ ਵੇਲੇ ਅਮਲ ਕੀਤਾ। ਸੰਤ ਜੀ ਨੇ ਕਿਹਾ, ਇੱਕ ਵੀ ਗੋਲੀ ਨਹੀਂ ਚੱਲੇਗੀ, ਆਪਦੇ ਜ਼ਖਮੀ ਜਿਤਨੇ ਫੌਜੀ ਨੇ ਚੁੱਕ ਕੇ ਲਿਜਾ ਸਕਦੇ। ਹੁਣ ਪਿਆਰਿਓ, ਕੋਈ ਚਾਰਾ ਨਾ ਚੱਲਿਆ। ਤਿੰਨ ਰਾਤ ਨੂੰ ਘਮਸਾਨ ਦੀ ਗੋਲਾਬਾਰੀ ਹੁੰਦੀ ਰਹੀ, ਦੋ ਤਰੀਕ ਨੂੰ ਅਤੇ ਤਿੰਨ ਨੂੰ। ਤੇ ਪਿਆਰਿਓ, ਆ ਰਾਤ ਜਿਹੜੀ ਤਿੰਨ ਦੀ ਲੰਘ ਗਈ, ਅੱਜ ਚਾਰ ਤਰੀਕ ਹੋ ਗਈ ਤੇ ਇਤਨਾ ਤਬਾਹੀਆਂ ਲੱਥੀਆਂ ਪਿਆਰਿਓ, ਜਿਹੜੇ ਬੁੰਗੇ ਸੀ, ਜਿਨ੍ਹਾਂ ਨੂੰ ਰਾਮਗੜੀਏ ਬੁੰਗੇ ਕਹਿੰਦੇ ਆਪਾਂ, ਉਹਨਾਂ ਦੇ ਉੱਤੇ ਵੇਖੋ ਬੱਬਰ ਖਾਲਸਾ ਤੇ ਦੋ ਭੈਣਾਂ ਦੀ ਡਿਊਟੀ ਹੈ। ਸਾਡੀਆਂ ਨੌਜਵਾਨ ਭੈਣਾਂ ਉੱਥੇ ਬੈਠੀਆਂ ਨੇ ਤੇ ਇਤਿਹਾਸਕ ਤੱਥ ਦੱਸਦੇ ਨੇ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਕਿ ਨੌ ਸੌ ਹਜ਼ਾਰ ਦੇ ਲਾਗੇ ਜਿਹੜੇ ਇਤਨੀ ਵੱਡੀ ਕਮਾਂਡੋ ਟ੍ਰੇਨਿੰਗ ਹੁੰਦੀ ਆ ਪਿਆਰੇ, ਉਹਨਾਂ ਨੂੰ ਇੱਕ ਇੱਕ ਫੌਜੀ ਜਿਹੜਾ ਹੈ ਲੱਖਾਂ ਦੇ ਭਾਰੂ ਹੁੰਦਾ ਹੈ। ਪਰ ਉਹਨਾਂ ਦੋ ਭੈਣਾਂ ਨੇ ਸਰੋਵਰ ਦੇ ਵਿੱਚ ਹੈਲੀਕਾਪਟਰਾਂ ਤੋਂ ਉਤਰ ਨਹੀਂ ਦਿੱਤੇ, ਉੱਤੇ ਹੀ ਖਤਮ ਕਰ ਦਿੱਤੇ। ਇਤਨੀ ਵੱਡੀ ਜੰਗ ਜਦੋਂ ਹੁਣ, ਕਿਉਂਕਿ ਪਹਿਲੇ ਦਿਨ ਤਾਂ ਮਹਿੰਗਾ ਸਿੰਘ ਬੱਬਰ ਜਿਹੜਾ ਸੀ ਉਹ ਬਾਬਾ ਟੱਲ ਰਾਏ ਸ਼ਹੀਦ ਹੋਇਆ ਸੀ। ਉਸ ਤੋਂ ਬਾਅਦ ਜਦੋਂ ਇਹ ਰਾਮਗੜੀਏ ਬੁੰਗੇ ਤੇ ਟੈਂਕੀ ਵਾਲੇ ਮੋਰਚਿਆਂ ਦੇ ਉੱਤੇ ਪਤਾ ਲੱਗਾ ਤੇ ਪਿਆਰਿਓ, ਅਗਲੇ ਦਿਨ ਇਹਨਾਂ ਤੇ ਗੋਲਾਬਾਰੀ ਵਰਾਈ। ਇੱਥੋਂ ਜਦੋਂ ਫੌਜ ਦਾ ਨੁਕਸਾਨ ਜ਼ਿਆਦਾ ਵੇਖਿਆ ਔਰ ਚਾਰ ਜੂਨ ਦੀ ਤਰੀਕ, ਚਾਰ ਜੂਨ ਨੂੰ ਪਿਆਰਿਓ ਬੜਾ ਘਮਸਾਨ ਦਾ ਯੁੱਧ ਦੀ ਰਣਨੀਤਿਕ ਦ੍ਰਿਸ਼ਟੀ ਤੋਂ ਕਾਰਵਾਈ ਆਰੰਭ ਦਿੱਤੀ ਗਈ ਕਿ ਹੁਣ ਆਪਣਾ ਕੋਈ ਚਾਰਾ ਨਹੀਂ ਚੱਲਦਾ, ਕੀਤਾ ਕੀ ਜਾਵੇ। ਅਕਾਲ ਤਖਤ ਦੇ ਪਿਛਲੇ ਪਾਸਿਓਂ ਵੀ ਫੌਜਾਂ ਅੰਦਰ ਇੰਟਰ ਨਹੀਂ ਹੋ ਸਕਦੀਆਂ ਕਿਉਂਕਿ ਮੋਰਚਾ ਬੰਦੀ ਹੈ। ਅਕਾਲ ਤਖਤ ਦੇ ਸਾਹਮਣੇ ਤੀਹ ਤੀਹ ਐਲ ਐਮ ਜੀ ਮਸ਼ੀਨਾਂ ਗੀੜ ਬੀੜੀਆਂ ਹੋਈਆਂ ਨੇ ਤੇ ਬਾਕੀ ਪਿਆਰਿਓ ਇਤਨੀ ਯੁੱਧ ਨੀਤਿਕ ਤਰੀਕੇ ਦੇ ਨਾਲ ਸਾਰੀ ਕਿਲਾਬੰਦੀ ਕੀਤੀ ਹੋਈ ਹੈ ਔਰ ਤਰੀਕੇ ਦੇ ਨਾਲ ਹੀ ਗੋਲੀ ਚਲਾਉਂਦੇ ਆ, ਵਾਧੂ ਗੋਲੀ ਵੀ ਨਹੀਂ ਚਲਾਉਂਦੇ ਤੇ ਇੱਕ ਇੱਕ ਗੋਲੀ ਜਿਹੜੀ ਆ ਉਹ ਪੂਰਾ ਪੂਰਾ ਮੁੱਲ ਮੋੜ ਕੇ ਦੱਸਦੀ ਹੈ ਕਿ ਇਹ ਕੋਈ ਐਵੇਂ ਕਿਵੇਂ ਬੰਦਾ ਨਹੀਂ ਬੈਠਾ, ਇਹ ਜਨਰਲ ਸ਼ਬੇਗ ਸਿੰਘ ਬੈਠਾ। ਸੋ ਚਾਰ ਤਰੀਕ ਦੀ ਤਰੀਕ ਪਿਆਰਿਓ ਰਣਨੀਤੀ ਇੱਕ ਫੌਜ ਨੇ ਬੜੀ ਵੱਡੀ ਮੀਟਿੰਗ ਕੀਤੀ ਕਿ ਹੁਣ ਕੀ ਕੀਤਾ ਜਾਵੇ। ਉਧਰੋਂ ਪਿਆਰਿਓ ਰਾਮਦਾਸ ਸਰਾਂ ਦੇ ਵਿੱਚ ਜਿੰਨੇ ਦਰਬਾਰ ਸਾਹਿਬ ਦੇ ਵਿੱਚ ਲੋਕ ਸਨ ਉਹਨਾਂ ਨੂੰ, ਜਿੰਨੇ ਕੰਪਲੈਕਸ ਦੇ ਵਿੱਚ ਬਾਕੀ ਲੋਕ ਸਨ ਉਹਨਾਂ ਨੂੰ ਸਾਰਿਆਂ ਨੂੰ ਫੌਜ ਨੇ ਸਰਾਂ ਦੇ ਵਿੱਚ ਇਕੱਠਿਆਂ ਕਰ ਲਿਆ। ਸਰਾਂ ਦੇ ਵਿੱਚ ਇਕੱਠਿਆਂ ਕਰਕੇ ਇੱਕ ਜਗ੍ਹਾ ਤੇ ਪਿਆਰਿਓ ਫੌਜੀ ਵੱਡੇ ਵੱਡੇ ਗ੍ਰਨੇਡ ਲੈ ਕੇ ਉੱਪਰ ਜਾ ਕੇ ਚੜ੍ਹ ਕੇ ਬੈਠ ਗਏ ਔਰ ਜਿਤਨੇ ਗ੍ਰਿਫਤਾਰ ਕਰਕੇ ਬਿਠਾਏ ਸਨ ਫੌਜ ਨੇ, ਉਹ ਗ੍ਰਨੇਡ ਮਾਰ ਮਾਰ ਕੇ ਸਾਰੇ ਤਬਾਹ, ਬੀਬੀਆਂ ਬੱਚਿਆਂ ਸਮੇਤ ਬਜ਼ੁਰਗਾਂ ਸਮੇਤ ਕੋਈ ਰਹਿਮ ਨਹੀਂ ਕੀਤਾ, ਮੱਥਾ ਟੇਕਣ ਆਇਆਂ ਦੀਆਂ ਤਬਾਹੀਆਂ ਲਾਤੀਆਂ। ਤਾਂ ਹੀ ਤੇ ਪਿਆਰਿਓ ਅੱਜ ਜਦੋਂ ਕਿਤੇ ਬਿਆਨ ਆਉਂਦਾ ਨਾ ਫੌਜ ਦਾ, ਫੌਜ ਦਾ ਬਿਆਨ ਆਉਂਦਾ ਕਿ ਪਾਕਿਸਤਾਨ ਵਾਲੇ ਹਮਲਾ ਕਰਨ ਲੱਗੇ ਸੀ ਦਰਬਾਰ ਸਾਹਿਬ ਤੇ, ਅਸੀਂ ਦਰਬਾਰ ਸਾਹਿਬ ਦੀ ਰੱਖਿਆ ਕੀਤੀ, ਤੇ ਲੋਕਾਂ ਦੇ ਮੂੰਹ ਆਪ ਮੁਹਾਰੇ ਹੀ ਫੁੱਟ ਪੈਂਦਾ ਹੈ ਕਿ ਉਹ ਰੱਖਿਆ ਕਰਨ ਵਾਲੇ ਨੇ ਕਿ ਤੁਸੀਂ ਕਰਨ ਵਾਲੇ ਹੋ, ਜਿਨ੍ਹਾਂ ਨੇ ਟੈਂਕ ਚੜ੍ਹਾ ਕੇ ਸਾਡਾ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਤਬਾਹ ਕਰ ਦਿੱਤਾ, ਸਾਡੇ ਨੌਜਵਾਨ ਮਾਰ ਕੇ ਖਤਮ ਕਰ ਦਿੱਤੇ, ਤੁਹਾਡੇ ਤੇ ਅਸੀਂ ਕਿਵੇਂ ਭਰੋਸਾ ਕਰੀਏ? ਬੜੀ ਵੱਡੀ ਗੱਲ ਹੈ ਪਿਆਰਿਓ, ਇਹ ਦਾਗ ਕਦੇ ਵੀ ਧੋਤਾ ਨਹੀਂ ਜਾ ਸਕਦਾ, ਚਾਹੇ ਲੱਖ ਵੇਰਾਂ ਮੱਥੇ ਰਗੜ ਰਗੜ ਕੇ ਮਾਫੀਆਂ ਮੰਗ ਲੈਣ, ਕਿਉਂਕਿ ਜਦੋਂ ਇਸ ਇਹੋ ਜਿਹਾ ਕਾਰਨਾਮਾ ਆਪਣੇ ਹੀ ਦੇਸ਼ ਦੇ ਉੱਤੇ ਫੌਜ ਨੂੰ ਕਰਨਾ ਪੈ ਜਾਏ ਤੇ ਕਾਰਨ ਵੀ ਕੋਈ ਵੱਡਾ ਨਾ ਹੋਵੇ। ਹੁਣ ਆਪ ਜੀ ਦੇ ਸਾਹਮਣੇ ਮੈਂ ਸਪਸ਼ਟ ਕਰ ਦੇਵਾਂ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਉੱਤੇ ਇੱਕ ਵੀ ਕੇਸ ਨਹੀਂ ਆ। ਹੁਣ ਆਪਣੇ ਨਗਰਾਂ ਦੇ ਵਿੱਚ ਆਮ ਬੰਦੇ ਦੇ ਉੱਤੇ ਦੋ ਦੋ ਤਿੰਨ ਤਿੰਨ ਕੇਸ ਹੋ ਜਾਂਦੇ ਨੇ, ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਉੱਤੇ ਤੁਸੀਂ ਆਰ ਟੀ ਆਈ ਕਢਾ ਕੇ ਵੇਖ ਲਵੋ, ਇੱਕ ਵੀ ਕੇਸ ਨਹੀਂ। ਤੇ ਜਦੋਂ ਕਿਸੇ ਦੇ ਕੇਸ ਨਹੀਂ ਤੇ ਉਹਦੇ ਤੇ ਚੜ੍ਹਾਈ ਕਰਕੇ ਪਿਆਰਿਓ ਧੱਕਾ ਕੀਤਾ ਜਾਵੇ ਤੇ ਫਿਰ ਜ਼ਬਰ ਨਹੀਂ ਤੇ ਹੋ ਰਿਹਾ ਕੀ ਹੈ? ਤੇ ਜ਼ਬਰ ਕਿਹਦੇ ਤੇ ਹੋ ਰਿਹਾ ਹੈ? ਜ਼ਬਰ ਸਿੱਖ ਕੌਮ ਤੇ ਹੋ ਰਿਹਾ। ਆ ਵੀ ਜੇ ਕੂਟਨੀਤਿਕ ਤਰੀਕੇ ਦੇ ਨਾਲ ਜੰਗ ਨਾ ਰੁਕਦੀ ਪਿਆਰਿਓ ਤੇ ਨੁਕਸਾਨ ਤੁਹਾਡਾ ਹੀ ਹੋਣਾ ਸੀ। ਇਹ ਕੋਈ ਹਿੰਦੁਸਤਾਨ ਦਾ ਨੁਕਸਾਨ ਨਹੀਂ ਸੀ ਹੋਣਾ, ਇਹ ਪੱਛਮੀ ਪੰਜਾਬ ਪੰਜਾਬ ਪਾਕਿਸਤਾਨ ਦੇ ਵਿੱਚ ਤੇ ਹਿੰਦੁਸਤਾਨ ਦਾ ਪੰਜਾਬ ਇਹ ਧਰਤੀ ਨੂੰ ਖੂਨ ਨਾਲ ਰੰਗਣਾ ਸੀ, ਤਾਂ ਕਿ ਇਹ ਦੋਵੇਂ ਖਿੱਤੇ ਬੁੜਕਦੇ ਨੇ ਸਦਾ ਵਾਸਤੇ ਨੀਵੇਂ ਹੋ ਕੇ ਬਹਿ ਜਾਣ ਆਰਾਮ ਦੇ ਨਾਲ। ਕਿਉਂ ਸਾਡੇ ਤੇ ਤੱਕ ਪਹਿਲੇ ਵੀ ਜਿਤਨੇ ਘਾਣ ਕੀਤੇ ਨੇ ਇਹਨਾਂ ਸਰਕਾਰਾਂ ਨੇ ਅਜੇ ਭੁੱਲੇ ਨਹੀਂ। ਤੇ ਕਹਿਣ ਦਾ ਭਾਵ ਇਹ ਕਿ ਜਿਤਨਾ ਵੀ ਕਿਸੇ ਨੂੰ ਦਬਾਈਏ ਉਹ ਕੌਮਾਂ ਉਤਨੀਆਂ ਹੀ ਉੱਠਦੀਆਂ ਨੇ। ਗੁਰਬਾਣੀ ਦੇ ਵਿੱਚ ਵੀ ਦਰਜੇ ਤੇ ਪਿਆਰਿਓ ਗੁਰਦਾਸ ਜੀ, ਭਗਤ ਭਾਈ ਗੁਰਦਾਸ ਜੀ ਲਿਖਦੇ ਨੇ, ਪਾਣੀ ਚੱਲੇ ਨਿਮਾਣ ਨੂੰ। ਸਿੱਖ ਦੀ ਪਰਿਭਾਸ਼ਾ ਕੀ ਹੈ ਪਿਆਰਿਓ? ਭਾਈ ਗੁਰਦਾਸ ਜੀ ਕਹਿੰਦੇ ਨੇ, ਕਹਿੰਦੇ ਸਿੱਖ ਪਾਣੀ ਵਰਗਾ ਹੈ। ਕਹਿੰਦਾ ਪਾਣੀ ਵਰਗਾ ਕਿਵੇਂ? ਕਹਿੰਦਾ ਪਾਣੀ ਨੂੰ ਉੱਚੇ ਥਾਂ ਤੋਂ ਡੋਲੀਏ ਨੀਵੇਂ ਥਾਂ ਨੂੰ ਜਾਂਦਾ ਨਿਮਾਣ ਨੂੰ। ਪਾਣੀ ਨੀਵੇਂ ਥਾਂ ਜਾਏਗਾ, ਪਾਣੀ ਆਪਣੇ ਆਪ ਧੱਕਾ ਨਹੀਂ ਕਰਦਾ ਕਿਸੇ ਨਾਲ, ਪਾਣੀ ਉਦੋਂ ਹੀ ਧੱਕਾ ਕਰਦਾ ਜਦੋਂ ਸਮਾਂ ਉਹਦੇ ਹੱਥੋਂ ਨਿਕਲਦਾ ਹੋਵੇ। ਤੇ ਕਹਿੰਦੇ ਫਿਰ ਪਾਣੀ ਜਿਹੜਾ ਹੈ ਇਹ ਗੁੱਸੇ 'ਚ ਕਿਵੇਂ ਆਉਂਦਾ? ਕਹਿੰਦਾ ਦੇਗ ਦੇ ਵਿੱਚ ਪਾਣੀ ਪਾ ਕੇ ਰੱਖ ਦਿੱਤਾ ਜਾਵੇ, ਥੱਲੇ ਅੱਗ ਬਾਲੀ ਜਾਵੇ, ਉੱਤੇ ਢੱਕਣ ਵੀੜ ਕੇ ਰੱਖਿਆ ਜਾਵੇ, ਤੇ ਪਿਆਰਿਓ ਜਦੋਂ ਪਾਣੀ ਗਰਮ ਹੋ ਜਾਵੇਗਾ ਉਹ ਢੱਕਣ ਨੂੰ ਉੱਪਰ ਨੂੰ ਉਠਾਏਗਾ, ਤਾਂਹ ਨੂੰ ਚੁੱਕੇਗਾ। ਤੇ ਜੇ ਜ਼ਬਰ ਵੀ ਕਰੀਏ, ਨੱਪੀਏ ਵੀ, ਦਬਾਈਏ ਵੀ ਸਿੱਖ ਕੌਮ ਨੂੰ, ਤੇ ਕਹੀਏ ਠੰਡਾ ਹੋ ਜਾ, ਤੇ ਕਹਿੰਦੇ ਪਿਆਰਿਓ ਐਵੇਂ ਠੰਡਾ ਨਹੀਂ ਹੁੰਦਾ। ਫਿਰ ਜੇ ਗੇਂਦ ਨੂੰ ਧਰਤੀ ਤੇ ਮਾਰਿਆ ਜਾਵੇ ਤੇ ਪਿਆਰਿਓ ਗੇਂਦ ਨੂੰ ਪੰਜ ਫੁੱਟ ਠਾਹ ਧਰਤੀ ਤੇ ਮਾਰੀਏ, ਪੰਜਾਹ ਫੁੱਟ ਉੱਪਰ ਉੱਠਦੀ ਏ। ਇਸੇ ਤਰ੍ਹਾਂ ਹੀ ਸਿੱਖ ਕੌਮ ਇਹਦੇ ਤੇ ਕੋਈ ਜ਼ਬਰ ਕਰਦਾ ਤੇ ਪਿਆਰਿਓ ਇੰਨੀ ਉੱਪਰ ਉੱਠਦੀ ਏ। ਸੋ ਕਹਿਣ ਦਾ ਭਾਵ ਕਹਿਣ ਲੱਗੇ ਕਿ ਪਾਣੀ ਗਰਮ ਹੋ ਗਿਆ। ਜਿਸ ਵੇਲੇ ਇੰਦਰਾ ਗਾਂਧੀ ਨੇ ਅਟੈਕ ਕਰ ਲਿਆ, ਜਿਸ ਨੇ ਉਹਨੇ ਘਾਣ ਕਰ ਦਿੱਤਾ ਤੇ ਸਾਰਾ ਕੁਝ ਪਿਆਰਿਓ ਕੀਤਾ, ਤੇ ਕਿਸੇ ਨੇ ਸਵਾਲ ਕੀਤਾ, ਕਹਿੰਦੇ ਤੂੰ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਦੇ ਉੱਤੇ ਹਮਲਾ ਕਿਉਂ ਕੀਤਾ? ਕਹਿੰਦੇ ਉੱਥੇ ਜਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਬੈਠਾ ਸੀ ਤੇ ਉਹਦੇ ਕਰਕੇ ਕੀਤਾ। ਤੇ ਪੁੱਛਣ ਵਾਲਿਆਂ ਨੇ ਪੁੱਛਿਆ ਵੀ ਜਦੋਂ ਉੱਥੇ ਤੇ ਕੇਸ ਹੀ ਕੋਈ ਨਹੀਂ, ਫੇਰ ਕਿਉਂ ਹਮਲਾ ਕੀਤਾ? ਕਹਿੰਦੀ ਉਹਦੇ ਕੋਲ ਹਥਿਆਰ ਸੀਗੇ ਤਾਂ ਕੀਤਾ। ਕਹਿਣ ਲੱਗੇ ਵੀ ਜੇ ਉਹਦੇ ਕੋਲ ਹਥਿਆਰ ਸੀ, ਸੰਤ ਜਰਨੈਲ ਸਿੰਘ ਅਕਾਲ ਤਖਤ ਤੇ ਬੈਠਾ ਸੀ, ਜਿਹੜੇ ਬਵੰਜਾ ਗੁਰ ਗੁਰਧਾਮ ਜਿਹੜੇ ਪੰਜਾਬ ਦੇ ਵਿੱਚ ਸਨ, ਉਹਨਾਂ ਦੇ ਵਿੱਚ ਤਾਂ ਸੰਤ ਜਰਨੈਲ ਸਿੰਘ ਨਹੀਂ ਸੀ ਨਾ, ਉਹ ਤਾਂ ਅਕਾਲ ਤਖਤ ਦੇ ਵਿੱਚ ਹੀ ਬੈਠਾ ਸੀ। ਅੱਗਿਓਂ ਪਿਆਰਿਓ ਕੋਈ ਜਵਾਬ ਨਹੀਂ ਆਇਆ, ਜਵਾਬ ਨਹੀਂ ਆਇਆ। ਔਰ ਮਨ ਦੇ ਵਿੱਚ ਚੁੱਕਿਆ ਚੁਕਾਇਆ ਪਿਆਰਿਓ ਬੰਦਾ ਜਦੋਂ ਕਿਸੇ ਦੇ ਕਹੇ ਤੇ ਐਸਾ ਕੰਮ ਕਰ ਲੈਂਦਾ ਹੈ ਨਾ, ਤੇ ਫੇਰ ਪਛਤਾਵਾ ਹੁੰਦਾ ਪਿਆਰਿਓ। ਇੱਕ ਵੇਰਾ ਇੱਕ ਗਿੱਦੜ ਨੂੰ ਜੰਗਲ ਦੇ ਜਿਤਨੇ ਜਾਨਵਰ ਸਨ ਉਹਨਾਂ ਨੇ ਕਿਹਾ, ਯਾਰ ਤੇਰੀ ਚਾਲ ਢਾਲ ਸ਼ੇਰ ਵਰਗੀ ਆ, ਤੂੰ ਵੀ ਸ਼ੇਰ ਬਣ ਸਕਦਾ। ਹੁਣ ਸ਼ੇਰ ਵਾਂਗੂ ਗਿੱਦੜ ਟਹਿਲਿਆ। ਕਹਿਣ ਲੱਗੇ ਸ਼ੇਰ ਕਿਸ ਤਰ੍ਹਾਂ ਟਹਿਲਦਾ? ਕਹਿੰਦਾ ਸ਼ੇਰ ਇਸ ਤਰ੍ਹਾਂ ਟਹਿਲਦਾ। ਕਹਿੰਦਾ ਠੀਕ ਹੈ, ਉਹਨੇ ਟਹਿਲ ਕੇ ਵਿਖਾਇਆ। ਕਹਿੰਦਾ ਸ਼ੇਰ ਜਦੋਂ ਆਉਂਦਾ ਹੈ ਤੇ ਭਬਕ ਮਾਰਦਾ ਹੈ, ਤੇ ਗਿੱਦੜ ਨੇ ਵੀ ਵਿਚਾਰੇ ਨੇ ਆਪਣੀ ਆਵਾਜ਼ 'ਚ ਬੋਲਿਆ, ਕਹਿੰਦੇ ਬਹੁਤ ਵਧੀਆ, ਬਹੁਤ ਵਧੀਆ। ਕੋਈ ਦਸ ਬਾਰਾਂ ਅੱਗੇ ਖੜੇ ਸੀ ਉਹਦੇ ਰਿਸਪੈਕਟ ਕਰਨ ਵਾਲੇ, ਕਹਿੰਦੇ ਠੀਕ ਆ। ਗਿੱਦੜ ਥੋੜ੍ਹਾ ਜਿਹਾ ਹੋਰ ਖੁਸ਼ ਹੋ ਗਿਆ। ਇੰਨੇ ਚਿਰ ਨੂੰ ਕਹਿੰਦੇ ਸ਼ੇਰ ਜਿਹੜਾ ਹੈ ਪੂਛ ਮਾਰ ਕੇ ਫਿਰ ਬੈਠਦਾ ਹੈ। ਗਿੱਦੜ ਨੇ ਵੀ ਜਰਾ ਕੁ ਟਹਿਲ ਕੇ ਤੇ ਪੂਛ ਮਾਰੀ ਤੇ ਬੈਠ ਗਿਆ।
ਤੇ ਬੜਾ ਖੁਸ਼ ਹੋਇਆ, ਸਾਰੇ ਖੁਸ਼ ਹੋਏ, ਕਹਿੰਦੇ ਲੈ ਆਪਣੇ ਕੋਲ ਸ਼ੇਰ ਦੀ ਬਰੋਬਰੀ ਦਾ ਇਹ ਸੂਰਮਾ ਆ ਗਿਆ, ਹੁਣ ਆਪਾਂ ਵੱਟ ਕੱਢ ਦਿਆਂਗੇ। ਸੋ ਪਿਆਰਿਓ, ਜਿਸ ਵੇਲੇ ਸ਼ੇਰ ਦੇ ਨਾਲ ਲੜਨ ਵਾਸਤੇ ਉਹਨਾਂ ਕਿਹਾ ਤੇ ਕਹਿੰਦੇ ਸ਼ੇਰ ਅੱਗੇ ਕੀ ਕਹਿੰਦਾ? ਕਹਿੰਦੇ ਸ਼ੇਰ ਅੱਗੇ ਕਹਿੰਦਾ ਭਾਈ ਕਰ ਵਾਰ, ਕਹਿੰਦਾ ਕੋਈ ਨਹੀਂ ਮੈਂ ਵੀ ਕਹਿ ਦਿਆਂ। ਹੁਣ ਇੰਦਰਾ ਗਾਂਧੀ ਨੇ ਕੰਮ ਤਾਂ ਕਰ ਲਿਆ ਪਿਆਰਿਓ ਗਿੱਦੜ ਵਾਲਾ, ਲੋਕ ਦੂਸਰੀਆਂ ਪਾਰਟੀਆਂ ਦੇ ਆਖੇ ਲਾ ਕੇ ਸਿੱਖ ਕੌਮ ਨੂੰ ਦਬਾਉਣ ਵਾਸਤੇ ਕਾਰਜ ਕਰ ਲਿਆ, ਪਰ ਪਿਆਰਿਓ ਉਹਦੇ ਤੋਂ ਹੁਣ ਜਰਿਆ ਨਹੀਂ ਜਾਂਦਾ ਕਿ ਮੈਂ ਗਲਤ ਕੰਮ ਕਰ ਬੈਠੀ। ਉਹ ਗਿੱਦੜ ਦੀ ਵੀ ਐਵੇਂ ਪਿਆਰਿਓ ਹੋਈ, ਜਿਸ ਵੇਲੇ ਸ਼ੇਰ ਆਇਆ, ਸ਼ੇਰ ਜਰਾ ਕੁ ਟਹਿਲਿਆ, ਕਹਿੰਦੇ ਗਿੱਦੜ ਵੀ ਜਰਾ ਕੁ ਟਹਿਲਿਆ। ਸ਼ੇਰ ਨੇ ਭਬਕ ਮਾਰੀ, ਗਿੱਦੜ ਨੇ ਵੀ ਆਪਣੀ ਆਵਾਜ਼ 'ਚ ਭਬਕ ਜਿਹੀ ਕੱਢੀ। ਸ਼ੇਰ ਨੇ ਪੂਛਲ ਮਾਰੀ ਬੈਠ ਗਿਆ, ਗਿੱਦੜ ਪੂਛਲ ਮਾਰ ਕੇ ਬੈਠ ਗਿਆ। ਸ਼ੇਰ ਨੇ ਕਿਹਾ ਵੀ ਜਵਾਨਾ ਕਰ ਲਾ ਵਾਰ, ਗਿੱਦੜ ਕਹਿੰਦਾ ਵੀ ਜਵਾਨਾ ਤੂੰ ਹੀ ਕਰ ਲਾ। ਜਦੋਂ ਸ਼ੇਰ ਨੇ ਮਾਰਿਆ ਪੰਜਾ, ਪਾੜ ਕੇ ਢਿੱਡ ਤੇ ਰੱਖ ਲਿਆ ਉਹਨੇ ਆਪਦੇ ਥੱਲੇ, ਕਹਿੰਦਾ ਮਰਦਾ ਨਹੀਂ ਸਾਂ, ਉਂਗਲਾਂ ਵਾਲਿਆਂ ਨੇ ਮਰਵਾਇਆ। ਸੋ ਕਹਿਣ ਦਾ ਭਾਵ ਕਿ ਇੰਦਰਾ ਗਾਂਧੀ ਨੂੰ ਉਂਗਲਾਂ ਵਾਲਿਆਂ ਨੇ ਫਸਾ ਤਾਂ ਦਿੱਤਾ। ਹੁਣ ਕਹਿੰਦੀ ਕਿ ਹੁਣ ਸਿੱਖਾਂ ਨੂੰ ਠੰਡੇ ਕਿਵੇਂ ਕਰੀਏ? ਗੁਰਬਾਣੀ ਆਧਾਰਿਤ ਸ਼ਬਦ ਦੱਸਿਆ ਗਿਆ ਕਿ ਭਾਈ ਜੇ ਦੇਗ ਦੇ ਥੱਲੇ ਅੱਗ ਬਾਲੀ ਆ ਨਾ, ਜੇ ਪਾਣੀ ਤੂੰ ਗਰਮ ਕਰ ਲਿਆ ਭਾਪਾ ਛੱਡਦਾ ਹੈ, ਉੱਤੋਂ ਢੱਕਣ ਨੂੰ ਉੱਪਰ ਚੁੱਕਦਾ, ਹੁਣ ਜੇ ਇਹਨੂੰ ਰੋਕਣਾ ਤੇ ਇਹਨੂੰ ਸਹਿਜੇ ਸਹਿਜੇ ਠੰਡਾ ਹੋਏਗਾ, ਐਡੀ ਛੇਤੀ ਠੰਡਾ ਨਹੀਂ ਇੱਕੇ ਦਿਨ 'ਚ ਹੋ ਜਾਏਗਾ। ਸੋ ਕਹਿਣ ਦਾ ਭਾਵ ਕਿ ਸਿੱਖ ਕੌਮ ਨੂੰ ਪਹਿਲੇ ਦਿਨੋਂ ਪਿਆਰਿਓ ਦਬਾਇਆ ਗਿਆ। ਚਾਰ ਤਰੀਕ ਵਾਲਾ ਸੀਨ ਜਿਹੜਾ ਬਣਾਇਆ ਗਿਆ ਅੱਗੇ, ਉਸ ਦੀ ਬਾਬਤ ਆਪਾਂ ਕੱਲ੍ਹ ਨੂੰ ਵਿਚਾਰਾਂ ਕਰਾਂਗੇ। ਆਓ ਪਿਆਰਿਓ ਇੱਥੇ ਹੀ ਸਮਾਪਤੀ ਕਰੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਔਰ ਐਸੇ ਇਤਿਹਾਸ ਜਿਹੜੇ ਨੇ ਇਹ ਸਿੱਖ ਕੌਮ ਦੇ ਵਾਸੀ ਆਏ ਨੇ, ਕਿਉਂਕਿ ਜਿਹੜਾ ਗੁਰੂ ਸਾਹਿਬ ਨੇ ਹੁਕਮ ਵੀ ਬਖਸ਼ਿਸ਼ ਸਾਨੂੰ ਕੀਤਾ ਸੀ ਨਾ ਕਿ ਭੂਲੇ ਮਾਰਗ ਜਿਹਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਤੇ ਜਿਸ ਨੇ ਗੁਰੂ ਨੂੰ ਵੱਡੇ ਭਾਗਾਂ ਨਾਲ ਪਾ ਲਿਆ, ਉਹ ਭੁੱਲੇ ਮਾਰਗ ਤੋਂ ਸਹੀ ਰਸਤੇ ਤੇ ਆ ਗਿਆ। ਤੇ ਜਦੋਂ ਪਿਆਰਿਓ ਸਹੀ ਰਸਤੇ ਤੇ ਆ ਗਿਆ ਤੇ ਫਿਰ ਗੁਰੂ ਉਹਦਾ ਹੋ ਗਿਆ ਤੇ ਗੁਰੂ ਉਹਦਾ ਹੋ ਗਿਆ। ਅੱਗੇ ਸਤਿਗੁਰੂ ਕਹਿੰਦੇ ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹੇ ਹਿਰਦੇ ਗੁਰ ਚਰਨ ਪਿਆਰੇ। ਸਤਿਗੁਰੂ ਦੇ ਚਰਨਾਂ ਨੂੰ ਹਿਰਦੇ ਵਿੱਚ ਸਾਂਭ ਕੇ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰੀ ਜਾਣਾ ਹੈ। ਕਹਿੰਦੇ ਨੇ ਸੰਤ ਜਰਨੈਲ ਸਿੰਘ ਜੀ ਲਗਾਤਾਰ ਜਪਜੀ ਸਾਹਿਬ ਦੇ ਪਾਠ ਅੰਮ੍ਰਿਤ ਵੇਲੇ ਤੋਂ ਲੈ ਕੇ ਨਿਤਨੇਮ ਕਰਨ ਤੋਂ ਬਾਅਦ ਸਾਰੀ ਦਿਹਾੜੀ ਮੂੰਹ ਜ਼ਬਾਨੀ ਕਰੀ ਜਾਂਦੇ ਸਨ, ਕਰੀ ਜਾਂਦੇ ਸਨ, ਕਰੀ ਜਾਂਦੇ ਸਨ। ਤੇ ਪਿਆਰਿਓ ਜਿਹੜਾ ਜਪਜੀ ਸਾਹਿਬ ਉਹਦੀ ਤਾਕਤ ਦਾ ਤੁਹਾਨੂੰ ਵੀ ਪਤਾ ਹੋ ਸਕਦਾ ਹੈ ਕਿੰਨੀ ਕੁ ਤਾਕਤ ਹੈ। ਸੋ ਅੱਗੇ ਸਤਿਗੁਰੂ ਕਹਿੰਦੇ ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਤੇ ਜਦੋਂ ਗੁਰੂ ਵਾਲੇ ਬਣ ਗਏ, ਗੁਰੂ ਸਾਡਾ ਹੋ ਗਿਆ, ਤੇ ਪੰਜੇ ਵਿਕਾਰ ਪਿਆਰਿਓ ਉਹਦਾ ਖਹਿੜਾ ਛੱਡ ਜਾਂਦੇ ਨੇ। ਦੁੱਖ ਸੁੱਖ ਕਰਤ ਜਨਮ ਫੁਣ ਮੂਆ, ਚਰਨ ਕਮਲ ਗੁਰ ਆਸ਼ਰਮ ਲੀਆ। ਦੁੱਖ ਜਿਹੜੇ ਨੇ ਉਹ ਹੀ ਭੱਜ ਜਾਂਦੇ ਨੇ, ਸੁੱਖਾਂ ਦੇ ਵਿੱਚ ਵੀ ਜ਼ਿਆਦਾ ਬੰਦਾ ਖੁਸ਼ ਨਹੀਂ ਹੁੰਦਾ, ਤੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਆਸਰਾ ਮਿਲ ਜਾਂਦਾ ਹੈ। ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਹਾਂ ਪਕੜ ਸਤਿਗੁਰ ਨਿਸਤਾਰਾ। ਫਿਰ ਸਤਿਗੁਰੂ ਦੀ ਕਿਰਪਾ ਦੇ ਨਾਲ ਉਹ ਸਿੱਖ ਜਿਹੜਾ ਅੱਗ ਦੇ ਵਿੱਚ ਵੀ ਵੜ ਜਾਵੇ, ਸਾਡੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵਾਂਗੂ ਪਿਆਰਿਓ, ਤੇ ਉਹਦਾ ਕੋਈ ਅੱਗ ਵੀ ਕੁਛ ਨਹੀਂ ਵਿਗਾੜ ਸਕਦੀ। ਭਾਈ ਬਿਧੀ ਚੰਦ ਵਰਗੇ ਦੁਸ਼ਾਲੇ ਲੈ ਕੇ ਜਿਸ ਵੇਲੇ ਪਿਆਰਿਓ ਅੱਗ ਦੇ ਭੱਠ ਦੇ ਵਿੱਚ ਵੜ ਗਏ ਸਨ, ਭੱਠ ਸਾਹਿਬ ਅੱਜ ਵੀ ਪੱਟੀ ਦੇ ਵਿੱਚ ਮਸ਼ਹੂਰ ਹੈ ਪਿਆਰਿਓ, ਉਸ ਵੇਲੇ ਦਾ ਸਾਰਾ ਸੀਨ ਸਾਹਮਣੇ ਆ ਜਾਂਦਾ। ਤੇ ਕਹਿਣ ਦਾ ਭਾਵ ਕਿ ਜਿਹੜਾ ਗੁਰੂ ਨੂੰ ਸਮਰਪਿਤ ਹੋ ਕੇ ਗੁਰੂ ਦੇ ਨਾਲ ਜੁੜ ਗਿਆ, ਉਹਦਾ ਗੁਰੂ ਹੋ ਗਿਆ, ਗੁਰੂ ਉਹਦਾ ਹੋ ਗਿਆ। ਹੁਕਮਨਾਮੇ ਦੇ ਵਿੱਚ ਵੀ ਇਹੀ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਇੱਥੇ ਸਮਾਪਤੀ ਕਰੀਏ, ਸਮਾਂ ਬਹੁਤ ਹੋ ਗਿਆ। ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੇ, ਗੱਜ ਕੇ ਫਤਿਹ ਗਜਾਈਏ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।